ਭਾਈ ਅੰਮ੍ਰਿਤਪਾਲ ਦੀ ਸਰਕਾਰ ਆਪਾਂ ਬਣਾਉਣੀ ਹੈ 2027 ਦੇ ਵਿੱਚ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ, ਕਿਉਂਕਿ ਆਪਾਂ ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਿਆ, ਝਾੜੂ ਔਰ ਚੱਪੇ ਵਾਲੇ ਵੀ ਦੇਖ ਲਏ। ਆਪਾਂ ਖਿੱਚ ਲਈਏ ਤਿਆਰੀ, 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਸਰਕਾਰ ਬਣਾਉਣੀ ਹੈ। ਤੇ ਤਰਨ ਤਾਰਨ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਜਿਹੜੇ ਬਾਈ ਮਨਦੀਪ ਸਿੰਘ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਨੇ, ਕਿਉਂਕਿ ਨੀਂਹ ਪੱਥਰ ਇੱਥੋਂ ਹੀ ਤਰਨ ਤਾਰਨ ਦੇ ਵਿੱਚੋਂ ਹੀ ਰੱਖਿਆ ਜਾਣਾ ਹੈ। ਪਰਮਾਤਮਾ ਨੇ ਮਿਹਰ ਕਰਨੀ ਹੈ ਪੰਜਾਬ ਦੇ ਲੋਕਾਂ ਤੇ, ਤੇ ਆਪਾਂ ਸਾਥ ਦਈਏ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ, ਜਿਹੜਾ ਪੰਜਾਬ 'ਚ ਨਸ਼ੇ ਵੀ ਖਤਮ ਕਰਨ ਦਾ ਵੀ ਹਿੰਮਤ ਰੱਖਦਾ ਹੈ, ਕਿ ਕਰੇਗਾ ਵੀ, ਕਿਉਂਕਿ ਜਦੋਂ ਤੱਕ ਪੰਜਾਬ ਦੇ ਵਿੱਚ ਖਾਲਸਾ ਰਾਜ ਨਹੀਂ ਹੁੰਦਾ ਤਾਂ ਉਦੋਂ ਤੱਕ ਪੰਜਾਬ ਦਾ ਊਂ ਹੀ ਬੇੜਾ ਗਰਕ ਰਹਿਣਾ ਰਹਿਣਾ ਆਪਣਾ ਨਾ। ਇੱਕ ਪੰਜਾਬ ਨੂੰ ਬੜੀਆਂ ਵੱਡੀਆਂ ਸਾਜ਼ਿਸ਼ਾਂ ਨੇ ਮਾਰਿਆ ਹੈ। ਆਹ ਦਿੱਲੀ ਵਾਲੇ ਜਿਹੜੇ ਲੁਟੇਰੇ ਆ ਕੇ ਇੱਥੇ ਬਹਿ ਗਏ ਪੰਜਾਬ ਦੇ ਉੱਤੇ, ਤੇ ਭਗਵੰਤ ਮਾਨ ਦੀ ਐਂ ਸੰਘੀ ਨੱਪੀ ਖੜ੍ਹੇ ਨੇ। ਤਾਂ ਵੀ ਭਗਵੰਤ ਮਾਨ ਦਾ ਇੱਕ ਇਕੱਲਾ ਸਾਹ ਹੀ ਲਈ ਜਾਂਦਾ, ਬਾਕੀ ਉੱਠਣ ਜੋਗਾ ਇਹਨੂੰ ਛੱਡਿਆ ਨਹੀਂ ਇਹਨਾਂ ਨੇ ਦਿੱਲੀ ਵਾਲਿਆਂ ਨੇ। ਕਿਉਂਕਿ ਜਦੋਂ ਤੱਕ ਇਹ ਭਗਵੰਤ ਮਾਨ ਦੀ ਉਦੋਂ ਤੱਕ ਇੱਜ਼ਤ ਇਹ ਕਰਨਗੇ ਦਿੱਲੀ ਵਾਲੇ, ਜਦੋਂ ਤੱਕ ਇਹਦੇ ਹੱਥ ਵਿੱਚ ਕੁਰਸੀ ਹੈ, ਕਿਉਂਕਿ ਪਤਾ ਯਾਰ ਇੱਥੋਂ ਪੈਸਾ ਲੁੱਟਣਾ ਅਸੀਂ ਨਾ। ਹੁਣ ਸਾਰਾ ਪੈਸਾ ਕਿੰਨਾ ਦਿੱਲੀ ਵਿੱਚ ਜਾਂਦਾ ਹੈ, ਇਹ ਵੀ ਤੁਸੀਂ ਦੇਖ ਲਓ। ਹੋਰ ਦੱਸੋ ਕੋਈ ਕਮੈਂਟ ਕਰਕੇ, ਆਪਾਂ ਤਰਨ ਤਾਰਨ ਦੇ ਜੇ ਕੋਈ ਜੁੜੇ ਹੋਣ ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹੋਰ ਸੁਣਾਓ। ਤੇ 2027 ਦੇ ਵਿੱਚ ਆਪਾਂ ਜਿੱਤਣਾ ਜ਼ਰੂਰ ਹੈ, ਖਾਲਸੇ ਦੀ ਸਰਕਾਰ ਜ਼ਰੂਰ ਬਣਾਉਣੀ ਹੈ। ਤਰਨ ਤਾਰਨ ਦੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਫੈਸਲਾ ਕਰਨਾ ਹੈ ਤੇ ਆਪਾਂ ਪ੍ਰਚਾਰ ਵੱਲੋਂ ਵੀ ਕਿਸੇ ਕਮੀ ਨਹੀਂ ਛੱਡਣ ਦੇਣੀ, ਛੱਡਣੀ, ਕਿਉਂਕਿ ਜਿਹੜਾ ਬਾਈ ਇਹ ਮਨਦੀਪ ਸਿੰਘ ਦਾ ਜਿਹੜਾ ਚੋਣ ਨਿਸ਼ਾਨ ਹੈ, ਉਹ ਬਾਲਟੀ ਹੈ। ਬਾਲਟੀ ਤੇ ਆਪਾਂ ਮੋਹਰਾਂ ਲਾ ਕੇ ਤੇ ਉਹ ਜਿਤਾਈਏ। ਤੇ ਭਗਵੰਤ ਮਾਨ ਦਾ ਤਰਨ ਤਾਰਨ ਦੇ ਵਿੱਚ ਕੀ ਰੋਲ ਹੈ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉੱਥੇ ਝਾੜੂ ਵਾਲੇ ਦਾ ਕੀ ਹਿਸਾਬ ਕਿਤਾਬ ਚੱਲੀ ਜਾਂਦਾ ਹੈ, ਕਿਉਂਕਿ ਇਹਨਾਂ ਨੇ ਉੱਥੇ ਪੈਸਾ ਵੀ ਵੰਡਣਾ ਹੈ ਇਹਨਾਂ ਨੇ, ਕਿਉਂਕਿ ਪਿਛਲੀ ਵਾਰੀ ਗੇੜੇ ਇਹਨਾਂ ਨੇ ਸੂਟ ਵੀ ਵੰਡੇ ਸੀ ਨਾ, ਤੁਹਾਨੂੰ ਯਾਦ ਹੈ ਕਿ ਨਹੀਂ ਯਾਦ ਹੈ? ਇਹਨਾਂ ਨੇ ਸੂਟ ਪੂਰੇ ਵੰਡਣ ਦੀ ਤਿਆਰੀ ਕਰਨੀ ਇਹਨਾਂ ਨੇ, ਸੂਟ ਵੀ ਹੈ ਨਾ। ਸੂਟਾਂ ਦੇ ਲਾਲਚ ਦੇ ਵਿੱਚ ਆ ਕੇ ਆਪਦਾ ਪੰਜਾਬ ਦਾ ਬੇੜਾ ਗਰਕ ਨਾ ਕਰਿਓ।
ਅੱਜ ਦੇਖ ਲਓ, ਪੰਜਾਬ ਦੇ ਵਿੱਚ ਇੰਨਾ ਕੁ ਨਸ਼ਾ ਵੱਧ ਗਿਆ ਹੈ, ਕਿਉਂਕਿ ਇੱਕ ਨਾ ਪਿਛਲੇ ਦਿਨਾਂ ਵਿੱਚ ਇੱਕ ਖਬਰ ਆਈ ਸੀ, ਪਤਾ ਨਹੀਂ ਕਿਹੜੇ ਸ਼ਹਿਰ ਦੀ ਹੈ, ਤੇ ਉਹਦੇ ਵਿੱਚ ਨਾ ਮੀਆਂ ਬੀਬੀ, ਇਹ ਪਹਿਲਾਂ ਲਾਉਂਦਾ ਸੀ ਮੁੰਡਾ, ਨਸ਼ੇ ਲਾਉਂਦਾ ਸੀ, ਚਿੱਟੇ ਦਾ ਨਸ਼ਾ ਕਰਦਾ ਸੀ, ਤੇ ਉਸ ਤੋਂ ਬਾਅਦ ਉਹਨੇ ਆਪਦੀ ਘਰ ਵਾਲੇ ਨੂੰ ਵੀ ਇਸੇ ਕੰਮ 'ਚ ਲਾ ਲਿਆ। ਤੇ ਉਹ ਸੁਣਨ 'ਚ ਇਹ ਵੀ ਆਇਆ ਕਿ ਉਹ ਜਿਹੜੀ ਉਹਦੀ ਘਰ ਵਾਲੀ ਹੈ, ਉਹ ਇੱਕ ਖਿਡਾਰਨ ਹੈ ਸਟੇਟ ਲੈਵਲ ਦੀ, ਤਾਂ ਉਹਦਾ ਕੀ ਹਾਲ ਹੋ ਗਿਆ। ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਖਤਮ ਕਰਤਾ, ਤੇ ਦੂਜੇ ਪਾਸੇ ਸ਼ਰੇਆਮ ਵਾਲਾ ਆਪਾਂ ਦੇਖਦੇ ਹਾਂ, ਸ਼ਰੇਆਮ ਵਿਕੀ ਜਾਂਦੇ। ਇੱਕ ਬਾਈ ਕਮੈਂਟ ਕਰਕੇ ਜ਼ਰੂਰ ਦੱਸੀਂ, ਜਿਹੜੇ ਵੀਰ ਆਪਣੇ ਨੇ, ਆਵਾਜ਼ ਸਹੀ ਆਉਂਦੀ ਹੈ ਕਿ ਨਹੀਂ ਆਉਂਦੀ।